ਜੇਕਰ ਤੁਸੀਂ Sugar ਦੀ ਬਿਮਾਰੀ ਨਾਲ ਜੂਝ ਰਹੇ ਹੋ ਤਾਂ ਤੁਹਾਡੇ ਲਈ ਖੁਸ਼ਖਬਰੀ ਹੈ, ਹੁਣ Sugar ਦੀ ਬਿਮਾਰੀ ਜੜ ਤੋਂ ਖਤਮ ਹੋ ਸਕਦੀ ਹੈ। Sugar ਦੇ ਮਰੀਜ਼ਾਂ ਲਈ ਵੱਡੀ ਖੁਸ਼ਖਬਰੀ ਆ ਗਈ ਹੈ, ਕਿਉਂਕਿ ਹੁਣ ਵਿਗਿਆਨੀਆਂ ਨੇ ਇਹੋ ਜਿਹਾ ਇਲਾਜ ਲੱਭ ਲਿਆ ਹੈ ਜਿਸ ਨਾਲ Sugar ਨੂੰ ਪੂਰੀ ਤਰ੍ਹਾਂ ਖਤਮ ਕੀਤਾ ਜਾ ਸਕੇਗਾ। ਜਦਕਿ ਹੁਣ ਤੱਕ ਇਹੀ ਮੰਨਿਆ ਜਾਂਦਾ ਸੀ ਕਿ Sugar ਨੂੰ ਕਦੇ ਖਤਮ ਨਹੀਂ ਕੀਤਾ ਜਾ ਸਕਦਾ, ਪਰ ਇਸ ਨਵੀਂ ਖੋਜ ਨੇ ਦਿਖਾ ਦਿੱਤਾ ਹੈ ਕਿ ਹੁਣ Sugar ਵਰਗੀਆਂ ਲਾਇਲਾਜ ਬਿਮਾਰੀ ਮੰਨੀ ਜਾਂਦੀ ਜਿਹੜੀ ਉਹ ਜੜ੍ਹੋਂ ਖਤਮ ਹੋਵੇਗੀ। ਆਓ ਤੁਹਾਨੂੰ ਦੱਸਦੇ ਹਾਂ ਕਿ ਵਿਗਿਆਨੀਆਂ ਦੀ ਇਹ ਨਵੀਂ ਖੋਜ ਜਿਸ ਨਾਲ Sugar ਜੜ੍ਹੋਂ ਖਤਮ ਹੋ ਸਕਦੀ ਹੈ। Sugar ਨੂੰ ਲੈ ਕੇ ਹੁਣ ਤੱਕ ਇਹ ਕਿਹਾ ਜਾਂਦਾ ਹੈ ਕਿ ਇਸ ਬਿਮਾਰੀ ਨੂੰ ਖਤਮ ਨਹੀਂ ਕੀਤਾ ਜਾ ਸਕਦਾ, ਪਰ ਹੁਣ ਵਿਗਿਆਨੀਆਂ ਨੇ ਇੱਕ ਇਹੋ ਜਿਹਾ ਇਲਾਜ ਤਿਆਰ ਕੀਤਾ ਹੈ ਜਿਸ ਦੇ ਜ਼ਰੀਏ Sugar ਨੂੰ ਜੜ੍ਹੋਂ ਖਤਮ ਕੀਤਾ ਜਾ ਸਕੇਗਾ। ਦਰਅਸਲ ਵਿਗਿਆਨੀਆਂ ਵੱਲੋਂ ਇੱਕ ਇਹੋ ਜਿਹੀ ਡਰੱਗ ਥੈਰੇਪੀ ਦੀ ਖੋਜ ਕੀਤੀ ਗਈ ਹੈ ਜਿਸ ਦੀ ਮਦਦ ਨਾਲ Sugar ਨੂੰ ਪੂਰੀ ਤਰ੍ਹਾਂ ਖਤਮ ਕੀਤਾ ਜਾ ਸਕਦਾ ਹੈ। ਚੂਹਿਆਂ 'ਤੇ ਇਸ ਇਲਾਜ ਦੀ ਵਰਤੋਂ ਕੀਤੀ ਲੈ ਜੋ ਸੌ ਫੀਸਦੀ ਸਫਲ ਰਹੀ ਹੈ ਅਤੇ ਹੁਣ ਇਸ ਦੀ ਵਰਤੋਂ ਮਨੁੱਖਾਂ 'ਤੇ ਕੀਤੀ ਜਾਵੇਗੀ। ਸਾਇੰਸ ਟਰਾਂਸਲੇਸ਼ਨਲ ਮੈਡੀਸਿਨ ਜਰਨਲ ਦੇ ਅਨੁਸਾਰ ਇਹ ਕ੍ਰਾਂਤੀਕਾਰੀ ਡਰੱਗ ਥੈਰੇਪੀ ਪਨਕ੍ਰੀਅਸ ਵਿੱਚ ਬੀਟਾ ਸੈੱਲਾਂ ਨੂੰ ਸਰਗਰਮ ਕਰਕੇ ਇਨਸੁਲਿਨ ਦੀ ਪੈਦਾਵਾਰ ਨੂੰ ਸੱਤ ਸੌ ਫੀਸਦ ਤੱਕ ਵਧਾ ਸਕਦੀ ਹੈ। ਜੇਕਰ ਇਹ ਇਲਾਜ ਮਨੁੱਖਾਂ 'ਤੇ ਸਫਲ ਹੋਇਆ ਤਾਂ ਯਕੀਨੀ ਤੌਰ 'ਤੇ ਇਸ ਨਾਲ ਕਰੋੜਾਂ ਲੋਕਾਂ ਦੇ ਜੀਵਨ ਨੂੰ ਬਚਾਇਆ ਜਾ ਸਕੇਗਾ। ਜਾਣਕਾਰੀ ਅਨੁਸਾਰ ਜੇਕਰ ਪੈਨਕ੍ਰੀਅਸ ਸਿਹਤਮੰਦ ਹੈ ਤਾਂ ਇਸ ਦੇ ਬੀਟਾ ਸੈੱਲ ਸਹੀ ਢੰਗ ਨਾਲ ਇਨਸੁਲਿਨ ਪੈਦਾ ਕਰਦੇ ਨੇ, ਪਰ ਜੇਕਰ ਬੀਟਾ ਸੈੱਲ ਖਰਾਬ ਹੋ ਜਾਣ ਤਾਂ ਇਨਸੁਲਿਨ ਦਾ ਉਤਪਾਦਨ ਘੱਟ ਜਾਂਦਾ ਹੈ। ਆਮ ਤੌਰ 'ਤੇ Sugar ਵਿੱਚ ਬੀਟਾ ਸੈੱਲ ਖਰਾਬ ਹੋ ਜਾਂਦੇ ਨੇ ਜਾਂ ਕੰਮ ਕਰਨਾ ਬੰਦ ਕਰ ਦਿੰਦੇ ਨੇ। ਇਸੇ ਕਰਕੇ ਹੀ ਖਤਰਨਾਕ ਕਿਸਮ ਦੀ Sugar ਤੋਂ ਪੀੜਤ ਲੋਕਾਂ ਨੂੰ ਰੋਜ਼ਾਨਾ ਇਨਸੁਲਿਨ ਲੈਣੀ ਪੈਂਦੀ ਹੈ।
ਵਿਗਿਆਨੀਆਂ ਵੱਲੋਂ ਖਰਾਬ ਪਏ ਬੀਟਾ ਸੈੱਲਾਂ ਨੂੰ ਮੁੜ ਤੋਂ ਸਰਗਰਮ ਕਰਨ ਤੇ ਹੀ ਪਿਛਲੇ ਕਈ ਸਾਲਾਂ ਤੋਂ ਖੋਜ ਕੀਤੀ ਜਾ ਰਹੀ ਹੈ। ਕੁਝ ਖੋਜਾਂ ਵਿੱਚ ਸਟੈਮ ਸੈੱਲਾਂ ਨੂੰ ਮੁੜ ਵਿਕਸਿਤ ਕਰਨ ਲਈ ਬੀਟਾ ਸੈੱਲਾਂ ਨੂੰ ਸਰਗਰਮ ਕਰਨ ਦੀ ਤਕਨੀਕ ਤੇ ਕੰਮ ਕੀਤਾ ਜਾ ਰਿਹਾ ਹੈ। ਨਵੇਂ ਅਧਿਐਨ ਦੇ ਮੁਤਾਬਿਕ ਅਜਿਹੀ ਦਵਾਈ ਤਿਆਰ ਕੀਤੀ ਗਈ ਹੈ, ਜਿਸ ਨੂੰ ਖਾਣ ਨਾਲ ਬੀਟਾ ਸੈੱਲ ਸਰੀਰ ਦੇ ਅੰਦਰ ਆਪਣੇ ਆਪ ਬਣਨੇ ਸ਼ੁਰੂ ਹੋ ਜਾਣਗੇ। ਤਿੰਨ ਮਹੀਨਿਆਂ ਦੇ ਅੰਦਰ ਇੰਸੂਲਿਨ ਉਚਿਤ ਪੱਧਰ ਤੇ ਪਹੁੰਚ ਜਾਵੇਗਾ। ਰਿਪੋਰਟ ਮੁਤਾਬਿਕ ਇਸ ਥੈਰੇਪੀ ਵਿੱਚ ਦੋ ਦਵਾਈਆਂ ਤਿਆਰ ਕੀਤੀਆਂ ਗਈਆਂ ਨੇ, ਜਿਨ੍ਹਾਂ ਵਿੱਚੋਂ ਇੱਕ ਹੈ ਹਾਰਮਾਈਨ, ਜੋ ਇੱਕ ਕੁਦਰਤੀ ਸਿਮਰਨ ਹੈ ਜੋ ਕੁਝ ਪੌਦਿਆਂ ਵਿੱਚ ਵੀ ਪਾਇਆ ਜਾਂਦਾ ਹੈ ਅਤੇ ਦੂਜੀ ਦਵਾਈ ਜੀਐਲਪੀ ਰੈਜਿਸਪਟਰ ਹੈ, ਜੋ ਕਿ ਭਾਰ ਘਟਾਉਣ ਦੀ ਦਵਾਈ ਹੈ। ਹਾਰਸਮਾਈਨ ਬੀਟਾ ਸੈੱਲਾਂ ਵਿੱਚ ਡਾਈਵਾਰਕੇ ਏ ਐਨਜ਼ਾਈਮ ਨੂੰ ਆਰਾਮ ਦਿੰਦਾ ਹੈ। ਜਾਣਕਾਰੀ ਅਨੁਸਾਰ ਵਿਗਿਆਨੀਆਂ ਨੇ ਨੁਕਸਾਨੇ ਗਏ ਮਨੁੱਖੀ ਬੀਟਾ ਸੈੱਲਾਂ ਨੂੰ ਚੂਹੇ ਵਿੱਚ ਟ੍ਰਾਂਸਪਲਾਂਟ ਕੀਤਾ ਅਤੇ ਫਿਰ ਇਸ ਥੈਰੇਪੀ ਨਾਲ ਟੀਕਾ ਲਗਾਇਆ। ਇਸ ਤੋਂ ਬਾਅਦ ਅਧਿਐਨ ਵਿੱਚ ਦੇਖਿਆ ਗਿਆ ਕਿ ਤਿੰਨ ਮਹੀਨਿਆਂ ਦੇ ਅੰਦਰ ਬੀਟਾ ਸੈੱਲਾਂ ਵਿੱਚ ਸੱਤ ਸੌ ਫੀਸਦ ਦਾ ਵਾਧਾ ਹੋਇਆ। ਇਸ ਖੋਜ ਨਾਲ ਵਿਗਿਆਨੀਆਂ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ, ਕਿਉਂਕਿ ਇਸ ਲਾਇਲਾਜ ਬਿਮਾਰੀ ਨੂੰ ਹੁਣ ਜੜ ਤੋਂ ਖਤਮ ਕੀਤਾ ਜਾ ਸਕੇਗਾ। ਹਾਲਾਂਕਿ ਹਜੇ ਤੱਕ ਇਹ ਤਕਨੀਕ ਕਦੋਂ ਤੱਕ ਲਾਗੂ ਹੋਵੇਗਾ, ਇਸ ਬਾਰੇ ਫਿਲਹਾਲ ਕੁਝ ਨਹੀਂ ਕਿਹਾ ਜਾ ਸਕਦਾ, ਪਰ ਲੋਕਾਂ ਵਿੱਚ ਉਮੀਦ ਜ਼ਰੂਰ ਪੈਦਾ ਹੋ ਰਹੀ ਹੈ। ਤਾਂ ਜੇਕਰ ਤੁਸੀਂ ਆਪਣਾ Sugar ਜੜ ਤੋਂ ਖਤਮ ਕਰਨਾ ਹੈ ਤਾਂ ਤੁਸੀਂ ਇਸ ਦਵਾਈ ਦੀ ਵਰਤੋਂ ਕਰ ਸਕਦੇ ਹੋ, ਜਦੋਂ ਇਹ ਦਵਾਈ ਲਾਗੂ ਕੀਤੀ ਜਾਵੇਗੀ। ਐਵੇਂ ਦੀਆਂ ਜਾਣਕਾਰੀਆਂ ਜਾਣਨ ਲਈ ਦੇਖਦੇ ਰਹੋ Nidar Punjabi Media. ਹੁਣ ਦਿਓ ਇਜਾਜ਼ਤ, ਧੰਨਵਾਦ।